ਹੈਲੋ ਫਰੈਂਡਸ, ਅੱਜ ਅਸੀਂ ਬਣਾ ਰਹੇ ਹਾਂ ਜੀ ਚਿਕਨ। ਤੁਸੀਂ ਦੇਖੋ, ਤੇ ਸਭ ਤੋਂ ਪਹਿਲਾਂ ਜੀ ਅਸੀਂ ਚਿਕਨ ਦੇ ਵਿੱਚ ਪਾਇਆ ਸੀਗਾ ਮਸਟਰਡ ਆਇਲ, ਤੇ ਉਸ ਤੋਂ ਬਾਅਦ ਪਾਇਆ ਸੀਗਾ ਅਸੀਂ ਹਲਕਾ ਜਿਹਾ ਜੀਰਾ, ਤੇ ਨਾਲ ਹੀ ਅਸੀਂ ਲੰਬਾ ਲੰਬਾ ਕੱਟਿਆ ਹੋਇਆ ਨਾ ਪਿਆਜ਼ ਪਾ ਦਿੱਤਾ, ਤੇ ਨਾਲ ਹੀ ਅਸੀਂ ਨਾ ਉਹ ਹਰੀ ਮਿਰਚ ਵੀ ਪਾਈਆਂ ਨੇ, ਦੋ ਮਿਰਚਾਂ ਹਰੀਆਂ ਕੱਟੀਆਂ ਪਾਤੀਆਂ। ਨਾਲ ਹੀ ਅਸੀਂ ਪਾਤਾ ਹੋਇਆ ਜੀ ਚਿਕਨ, ਜਿਹਨੂੰ ਕਿ ਅਸੀਂ ਨਾਲ ਦੀ ਨਾਲ ਫਰਾਈ ਕਰਦੇ ਪਏ ਆ। ਤੇ ਜਿਹੜਾ ਇਹਦਾ ਮੇਨ ਮਸਾਲਾ ਸੀਗਾ, ਨਾਲ ਹੀ ਅਸੀਂ ਜੀ ਤੇਜ ਪੱਤਾ ਵੀ ਪਾਇਆ ਹੋਇਆ ਜੇ ਇਹਦੇ 'ਚ। ਤੇ ਇਹਨੂੰ ਅਸੀਂ ਕਵਰ ਕਰਕੇ ਪਕਾਉਣ ਡਏ ਆ। ਬਸ ਕਵਰ ਕਰਕੇ ਇਹਨੂੰ ਚੰਗੀ ਤਰ੍ਹਾਂ, ਮਤਲਬ ਫੁੱਲੀ ਫਲੇਮ ਰੱਖੀ ਹੋਈ ਆ, ਉਹਦੇ ਤੇ ਅਸੀਂ ਪਕਾ ਰਹੇ ਆ। ਤੇ ਜਿਹੜਾ ਅਸੀਂ ਇੱਧਰ ਮਸਾਲਾ ਤਿਆਰ ਕੀਤਾ ਆ, ਇਹਦੇ ਵਿੱਚ ਅਸੀਂ ਪਾਇਆ ਸੀਗਾ ਸਭ ਤੋਂ ਪਹਿਲਾਂ ਲਸਣ ਪਾਇਆ ਸੀਗਾ ਜੀ ਥੋੜਾ ਜਿਹਾ। ਇਸਮੇ ਨਹੀਂ, ਸੌਰੀ, ਇਸਮੇ ਹਿੰਦੀ ਬੋਲਣ ਲੱਗ ਗਈ ਮੈਂ। ਇਹਦੇ ਵਿੱਚ ਜੀ ਅਸੀਂ ਪਾਇਆ ਹੋਇਆ ਲਸਣ, ਅਦਰਕ, ਬਿਲਕੁਲ ਥੋੜਾ ਜਿਹਾ ਪਿਆਜ਼ ਤੇ ਇੱਕ ਟਮਾਟਰ ਤੇ ਲੌਂਗ, ਵੱਡੀਆਂ ਇਲਾਇਚੀਆਂ, ਛੋਟੀਆਂ ਇਲਾਇਚੀਆਂ ਤੇ ਦਾਲਚੀਨੀ, ਜਿਹੜੇ ਫਲਾਵਰ ਜੇ ਹੁੰਦੇ ਆ ਮਸਾਲੇ ਦੇ, ਉਹ ਵੀ ਪਾਏ ਹੋਏ ਆ, ਕਾਲੀ ਮਿਰਚ ਪਾਈ ਆ ਇਹਨੂੰ, ਤੇ ਜੀਰਾ, ਢੇਰ ਸਾਰਾ ਜੀਰਾ ਪਾਇਆ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਹੋਇਆ। ਤੇ ਹੁਣ ਅਸੀਂ ਇਹਦੇ ਚ ਪਾਤੀ ਹੋਈ ਹੈ ਥੋੜ੍ਹੀ ਜਿਹੀ ਹਲਦੀ ਤੇ ਕਲਰ ਵਾਲੀ ਮਿਰਚ। ਤੇ ਇੱਧਰ ਜਿਹੜਾ ਚਿਕਨ ਸਾਡਾ ਬਣਦਾ ਪਿਆ ਨਾ, ਉਹਦੇ ਵਿੱਚ ਸਿਰਫ ਨੋਰਮਲ ਜਿਹਾ ਅਸੀਂ ਮਤਲਬ ਨਮਕ ਪਾਇਆ ਆ, ਕਿਉਂਕਿ ਉਹ ਸਿਰਫ ਪਿਆਜ਼ ਨੂੰ ਗਾਲਣ ਵਾਸਤੇ। ਬਾਕੀ ਜੀ ਇਹ ਮਸਾਲਿਆਂ ਦੇ ਸਿਰ ਤੇ ਸਾਰਾ ਚਿਕਨ ਸਾਡਾ ਬਣ ਕੇ ਰੈਡੀ ਹੋਣਾ ਆ। ਤੇ ਇਹਨੂੰ ਅਸੀਂ ਫੇਰ ਤੋਂ ਥੋੜਾ ਜਿਹਾ ਮਿਕਸ ਕਰਾਂਗੇ, ਹਿਲਾਵਾਂਗੇ। ਦੇਖੋ ਜੀ, ਪੱਕਣ ਡਿਆ ਜੀ ਚਿਕਨ ਤੇ ਨਾਲ ਦੀ ਨਾਲ ਪਿਆਜ਼। ਤੇ ਤੁਹਾਨੂੰ ਦੱਸਾਂ, ਹਾਂ
प्याज पक रहा है। प्याज के साथ चिकन पक रहा है।
ਹਾਂ, ਪਿਆਜ਼ ਕੇ ਸਾਥ ਹੀ ਨਾ ਕਲਰ ਵੀ ਦੇਖੋ ਵਾਈਟ ਵਾਈਟ ਹੋ ਗਿਆ ਨਾ ਚਿਕਨ ਦਾ।
हम्म।
ਨਾਲ ਹੀ ਪਿਆਜ਼ ਪੱਕ ਜਾਣੇ ਤੇ ਨਾਲ ਹੀ ਚਿਕਨ। ਠੀਕ ਹੈ। ਅੱਛਾ, ਫੁੱਲ ਫਲੇਮ ਤੇ ਹੀ ਹੈ ਨਾ ਬਣਾ ਰਹੇ ਆਪਾਂ।
हाँ, पहले चिकन भुना है।
ਵਧੀਆ। ਚਿਕਨ ਭੁੱਜਣ ਤੋਂ ਬਾਅਦ ਜੀ ਅਸੀਂ ਇਹਦੇ 'ਚ ਜਿਹੜਾ ਪੀਸਿਆ ਹੋਇਆ ਮਸਾਲਾ ਸੀ ਨਾ, ਸਾਰਾ ਮਸਾਲਾ ਜੀ ਇਹਦੇ 'ਚ ਅਸੀਂ ਪਾ ਦਿੱਤਾ ਹੋਇਆ, ਜਿਹੜਾ ਪੀਸਿਆ ਸੀਗਾ, ਆਪ ਗ੍ਰਾਈਂਡ ਕੀਤੇ ਸੀ ਮਸਾਲੇ।
पानी है दीदी।
ਇਹਦੇ 'ਚ ਹੁਣ ਪਾਣੀ, ਅੱਛਾ, ਮਿਕਸ ਕਰਕੇ ਹੈ ਨਾ ਉਹ ਵੀ ਪਾਤਾ ਹੋਇਆ। ਕਿ ਮਤਲਬ ਜਿਹੜੀ ਗ੍ਰਾਈਂਡ ਉਹਦਾ ਜੱਗ ਸੀਗਾ, ਉਹਨੂੰ ਵੀ ਅਸੀਂ ਧੋ ਕੇ ਥੋੜਾ ਜਿਹਾ ਪਾਣੀ ਪਾਤਾ ਹੋਇਆ, ਜਿਹਦੇ ਨਾਲ ਕਿ ਆਪਣਾ ਚਿਕਨ ਚੰਗੀ ਤਰ੍ਹਾਂ ਬਣ ਜਾਏਗਾ। ਪਾਣੀ ਹੋਰ ਪਾਵਾਂਗੇ ਆਪਾਂ ਬਾਅਦ 'ਚ।
हाँ, नहीं आएगा ना।
ਓਕੇ, ਹੁਣ ਨਮਕ ਪਾਉਣਾ ਆ।
हम्म।
ਸਮੈਲ ਹੀ ਇੰਨੀ ਵਧੀਆ ਆਉਣ ਲੱਗ ਗਈ ਹੈ ਨਾ, ਜਿਹੜਾ ਨਹੀਂ ਵੀ ਖਾਂਦਾ ਨਾ, ਉਹਨੂੰ ਸਮੈਲ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਕੀ ਚੀਜ਼ ਹੈ ਇਹ, ਹਨਾ?
हाँ।
ਸਮੈਲ ਤੋਂ ਹੀ ਪਤਾ ਚੱਲ ਜਾਂਦਾ ਵੀ ਕਿੰਨਾ ਟੇਸਟੀ ਬਣਿਆ ਹੋਊਗਾ। ਹੁਣ ਜਿਹੜੇ ਮਤਲਬ ਥੋੜੇ ਜਿਹੇ ਟਮਾਟਰ ਆਪਾਂ ਰੱਖੇ ਸੀਗੇ, ਮਤਲਬ ਦੋ, ਉਹਨਾਂ ਨੂੰ ਆਪਾਂ ਬਾਅਦ ਵਿੱਚ ਇਦਾਂ ਵੱਡੇ ਵੱਡੇ ਕੱਟ ਕਰਕੇ ਪਾ ਸਕਦੇ ਆ, ਕਿਉਂਕਿ ਇਹਦਾ ਟੇਸਟ ਹੀ ਆ, ਜਿੰਨਾ ਮਰਜ਼ੀ ਵਧਾ ਲਓ। ਵੈਸੇ ਇਹਦੇ ਵਿੱਚ ਨਾ ਤੇਲ ਖੁੱਲਾ ਪੈਂਦਾ ਨਾ, ਖੁੱਲਾ ਤੇਲ ਪਾਓ ਤੇ ਫੇਰ ਹੀ ਗੱਲ ਬਣਦੀ ਹੈ।
ਤੇ ਮਿਰਚ ਅਸੀਂ ਜੀ ਘੱਟ ਖਾਂਦੇ ਆ, ਇਸ ਲਈ ਮੈਂ ਦੋ ਹੀ ਹਰੀਆਂ ਮਿਰਚਾਂ ਪਾਈਆਂ, ਹੋਰ ਆਪਾਂ ਕੁਛ ਨਹੀਂ ਜੇ 'ਚ ਮੈਂ ਪਾਇਆ। ਤੁਸੀਂ ਜੇ ਮਿਰਚ ਜ਼ਿਆਦਾ ਖਾਂਦੇ ਆ ਤਾਂ ਜਿੰਨੀਆਂ ਮਰਜ਼ੀ ਪਾ ਲਓ, ਹਨਾ।
हाँ,
ਬਾਕੀ ਜਦੋਂ ਬਣੂਗਾ ਉਦੋਂ ਵੀ ਮੈਂ ਤੁਹਾਨੂੰ ਦਿਖਾਉਂਗੀ, ਤੁਸੀਂ ਵੈਸੇ ਹੀ ਦੇਖ ਕੇ ਟੇਸਟ ਕਰ ਲੈਣਾ। ਜਿਹੜੇ ਵੀ ਚਿਕਨ ਨਹੀਂ ਖਾਂਦੇ ਉਹ ਬੇਸ਼ੱਕ ਵੀਡੀਓ ਨੂੰ ਸਕਿਪ ਕਰ ਦਿਓ, ਤੇ ਜਿਹੜੇ ਚਿਕਨ ਖਾਂਦੇ ਨੇ ਇਹ ਬਈ ਦੋ ਤਿੰਨ ਵਾਰੀ ਦੇਖ ਲਿਓ। ਜਿਹੜੇ ਚਿਕਨ ਖਾਂਦੇ ਨੇ ਉਹ ਦੋ ਤਿੰਨ ਵਾਰੀ ਵੀਡੀਓ ਦੇਖਣ, ਕਿਉਂਕਿ ਫਿਰ ਤੁਸੀਂ ਵੀ ਬਣਾਉਣਾ ਹੈ ਬਾਅਦ 'ਚ। ਤੇ ਜਿਹੜੇ ਨਹੀਂ ਖਾਂਦੇ ਉਹ ਪਲੀਜ਼ ਸਕਿਪ ਕਰ ਦਿਓ, ਨਾ ਵੇਖਿਓ ਜੀ, ਕੋਈ ਜ਼ਰੂਰੀ ਨਹੀਂ ਆ। ਵਾਹ, ਕੀ ਬਾਤ ਹੈ, ਮੂੰਹ ਮੇ ਪਾਣੀ ਆ ਗਿਆ, ਖਾਂਦੀ ਭਾਵੇਂ ਮੈਂ ਨਹੀਂ ਆ।
थोड़ा सा दीदी गैस कम करो।
ਹੁਣ ਜੀ ਅਸੀਂ ਇਹਨੂੰ ਕਰ ਦਿੱਤਾ ਹੋਇਆ ਕਵਰ ਤੇ ਗੈਸ ਬਿਲਕੁਲ ਜਿਹੜਾ ਵਾ ਸਲੋ ਕਰ ਦਿੱਤਾ ਹੋਇਆ। ਨੋ, ਦੇਖੋ ਜੀ, ਸਾਡਾ ਚਿਕਨ ਬਣ ਕੇ ਬਿਲਕੁਲ ਰੈਡੀ ਹੋ ਗਿਆ। ਤੇ ਬਣਿਆ ਪਤਾ ਕਿਵੇਂ ਦਾ? ਹਲਵਾਈ ਸਟਾਈਲ, ਜਿਹੜਾ ਕਿ ਆਪਾਂ ਜਾ ਕੇ ਰੈਸਟੋਰੈਂਟਾਂ 'ਚ ਖਾਂਦੇ ਆ ਨਾ, ਬਸ ਸੇਮ ਹੀ ਉਹ ਬਣਿਆ ਆ। ਤੇ ਬਸ ਇਹਨੂੰ ਜੀ ਭੁੰਨ ਭੁੰਨ ਕੇ ਹੀ ਆਪਾਂ ਬਸ ਚੰਗੀ ਤਰ੍ਹਾਂ ਫਰਾਈ ਕਰ ਕਰਕੇ ਰੈਡੀ ਕਰ ਦਿੱਤਾ ਹੋਇਆ। ਤੇ ਅਜੇ ਵੀ ਮਤਲਬ ਟਾਈਮ ਲੱਗਣਾ ਆ ਇਹਨੂੰ ਭੁੱਜਣ ਨੂੰ, ਚੰਗੀ ਤਰ੍ਹਾਂ ਪੱਕਣ ਦੇ ਵਿੱਚ। ਬਸ ਇਦਾਂ ਹੀ ਇਹਨੂੰ ਰੈਡੀ ਕਰਨਾ ਹੈ।
कैसे रोटी खाएगा?
थोड़ा सा पानी डाल लेते हैं क्योंकि थोड़ी सी ग्रेवी बन जाएगी तो अच्छा लगेगा ना। ਲੈ ਮੈਂ ਥੋੜਾ ਜਿਹਾ ਪਾਣੀ ਆਪਾਂ ਵਿੱਚ ਪਾਉਣ ਲੱਗੇ ਆ। ਜੇ ਤੁਹਾਨੂੰ ਗ੍ਰੇਵੀ ਦੀ ਜ਼ਰੂਰਤ ਹੈ, ਤੁਸੀਂ ਰਾਈਸ ਵਗੈਰਾ ਖਾਣੇ ਆ ਤੇ ਵੀ ਗ੍ਰੇਵੀ ਬਣਾ ਸਕਦੇ ਹੋ।
हम्म।
ਵੈਸੇ ਆਪਾਂ ਗ੍ਰੇਵੀ ਘੱਟ ਹੀ ਬਣਾਉਂਦੇ ਹੁੰਦੇ ਆ ਕਿਉਂਕਿ ਚਿਕਨ ਦਾ ਮਜ਼ਾ ਜਿਹਾ ਮਰ ਜਾਂਦਾ ਗ੍ਰੇਵੀ ਨਾਲ। ਤੇ ਹਾਂ, ਵਹੀ ਨਾ, ਪਾਣੀ ਪਾਣੀ ਸਾ ਥੋੜੀ।
ज़्यादा ग्रेवी डाल देने से फिर मज़ा नहीं आता है, पानी पानी हो जाता है फिर।
ਹਾਂ ਬਿਲਕੁਲ, ਜਿਹੜਾ ਹੁਣ ਬਣਿਆ ਤੇ ਹਲਵਾਈ ਸਟਾਈਲ ਆ ਪੂਰਾ ਹੀ। ਵੈਸੇ ਸਮੈਲ ਇੰਨੀ ਕੁ ਆ ਰਹੀ ਹੈ ਨਾ, ਕਿਆ ਬਾਤਾਂ। ਅਸੀਂ ਜੇ ਬਣਾਇਆ ਥੋੜਾ ਹੀ ਆ ਕਿਉਂਕਿ ਜਿੰਨਾ ਸਾਨੂੰ ਚਾਹੀਦਾ ਸੀ ਅਸੀਂ ਓਨਾ ਹੀ ਬਣਾਇਆ। ਤੇ ਤੁਸੀਂ ਇਹ ਨਾ ਵੀ ਦੇਖ ਕੇ ਕਹੋ ਕਿ ਬਹੁਤ ਥੋੜਾ ਚਿਕਨ ਬਣਾਇਆ। ਇਹ ਆਪਾਂ ਬਸ ਇੱਕ ਟਾਈਮ ਹੀ ਖਾਣਾ। ਬਸ ਹੁਣ ਆਪਾਂ ਥੋੜੀ ਦੇਰ ਇਹਨੂੰ ਹੋਰ ਇਦਾਂ ਹੀ ਭੁੰਨਾਂਗੇ। ਮਤਲਬ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਪਾਤਾ ਹਨਾ ਬਸ।
हम्म, अब जैसे चिकन है उसके अकॉर्डिंग डालना है, उसको कितना चाहिए।
हाँ, उसके अकॉर्डिंग ही। हम्म
थोड़ा रहेगा तभी तो रोटी से खाएगा।
वही के नहीं, अच्छा है, डाल दो अब सब। ਬਸ ਅੱਧਾ ਗਲਾਸ ਪਾਣੀ ਦਾ ਆਪਾਂ ਪਾਤਾ।
धनिया पत्ता है?
हाँ हाँ, धनिया है।
दे दो
और ए सूखी मेथी डालें?
ना।
ਅੱਛਾ, ਠੀਕ ਹੈ। ਤੇ ਤੁਸੀਂ ਵੀ ਨਾਲ ਦੀ ਨਾਲ ਦੱਸਣਾ ਹੈ ਵੀ ਤੁਹਾਨੂੰ ਕਿੰਨਾ ਕੁ ਟੇਸਟ ਲੱਗਿਆ ਬਈ। ਦੇਖ ਕੇ ਹੀ ਦੱਸਣਾ ਟੇਸਟ ਕਿੰਨਾ ਕੁ ਲੱਗਿਆ।
ਬਹੁਤ ਵਧੀਆ ਗ੍ਰੇਵੀ ਬਣੀ ਹੈ ਨਾ। ਚਲੋ ਕਵਰ ਕਰ ਦੋ।
और डाल दो पानी थोड़ा सा, रहने दो ना।
ਨਹੀਂ। हाँ, रहने दो, ਕਵਰ ਕਰ ਦੋ अब।
हम्म, थोड़ा सा धनिया पत्ता दे दीजिए।
ਹਾਂ, देती हूँ। ਹਾਂਜੀ, ਹੁਣ ਇਸ ਟਾਈਮ ਜਿਹੜਾ ਸਾਡਾ ਚਿਕਨ ਆ ਬਣ ਕੇ ਬਿਲਕੁਲ ਰੈਡੀ ਹੋ ਗਿਆ ਹੋਇਆ, ਕਲਰ ਬਹੁਤ ਅੱਛਾ ਆਇਆ ਤੇ ਗੈਸ ਨੂੰ ਅਸੀਂ ਕਰ ਦਿੱਤਾ ਹੋਇਆ ਜੀ ਆਫ। ਤੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਤੁਸੀਂ ਵੀ ਇਦਾਂ ਹੀ ਬਣਾਉਂਦੇ ਆ ਚਿਕਨ, ਤੇ ਜੇ ਨਹੀਂ ਬਣਾਉਂਦੇ ਤੇ ਜਿੱਦਾਂ ਮੈਂ ਬਣਾਇਆ ਇਦਾਂ ਬਣਾਉਣ ਦੀ ਕੋਸ਼ਿਸ਼ ਕਰਿਓ, ਟਰਾਈ ਕਰਕੇ ਜ਼ਰੂਰ ਦੇਖਿਓ, ਕਿਉਂਕਿ ਬਹੁਤ ਹੀ ਟੇਸਟੀ ਹਲਵਾਈ ਸਟਾਈਲ, ਹੋਟਲ ਸਟਾਈਲ ਬਣਦਾ, ਜਿਹੜਾ ਕਿ ਆਪਾਂ ਹੋਟਲਾਂ 'ਚ, ਰੈਸਟੋਰੈਂਟਾਂ 'ਚ ਬਹਿ ਕੇ ਖਾਂਦੇ ਆ ਨਾ ਤੇ ਆਰਡਰ ਕਰਦੇ ਆ, ਸੇਮ ਬਣਿਆ ਜੀ ਉਵੇਂ ਦਾ। ਤੇ ਸਮੈਲ ਬਹੁਤ ਹੀ ਜ਼ਿਆਦਾ, ਬਾਹਰ ਤੱਕ ਪਤਾ ਲੱਗਦਾ ਪਿਆ ਕਿ ਚਿਕਨ ਬਣ ਗਿਆ। ਤੇ ਤੁਹਾਨੂੰ ਸਾਡਾ Chicken recipe ਜਿਹੜੀ ਹੈ ਕਿਵੇਂ ਦੀ ਲੱਗੀ, ਦੱਸਣਾ ਜ਼ਰੂਰ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.